ਇੱਕ ਸ਼ਬਦ ਰੋਜ਼ ਵਿਚਾਰਦੇ ਹਾਂ, ਸ਼ਬਦ ਦੇ ਵੀਚਾਰ ਨਾਲ ਜੁੜੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 411 ਤੇ ਸੁਭਾਇਮਾਨ ਇਹ ਸ਼ਬਦ ਪਹਿਲੇ ਪਾਤਸ਼ਾਹ ਜੀ ਦਾ ਹੈ, ਅਸ਼ਟਪਦੀ ਦੇ ਰੂਪ ਵਿੱਚ ਹੈ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਪਿਤਾ ਪਰਮਾਤਮਾ, ਸ਼ਕਤੀ, ਗੋਡ, ਅੱਲਾ ਜੋ ਵੀ ਹੈ, ਇੱਕ ਪੂਰਨ ਹੈ, ਆਪਣੇ ਆਪ ਵਿੱਚ ਪੂਰਨ ਹੈ। ਉਸ ਪੂਰਨ ਦੇ ਵਿੱਚ ਆਕਾਰ ਬਣਿਆ, ਆਕਾਰ ਮਿਟ ਰਿਹਾ ਹੈ। ਲਗਾਤਾਰ ਇਹ ਪ੍ਰੋਸੈਸ ਚੱਲਦਾ ਜਾ ਰਿਹਾ ਹੈ। ਇੱਕ ਤੋਂ ਅਨੇਕ ਹੋ ਰਿਹਾ ਹੈ, ਅਨੇਕ ਤੋਂ ਫਿਰ ਇੱਕ ਹੋ ਰਿਹਾ ਹੈ। ਇਸ ਗੱਲ ਦੀ ਸਮਝ ਕਿੱਥੋਂ ਪਏਗੀ? ਸਤਿਗੁਰ ਪ੍ਰਸਾਦ, ਪੂਰੇ ਗੁਰੂ ਦੀ ਕਿਰਪਾ ਨਾਲ, ਸ਼ਬਦ ਗੁਰੂ ਦੀ ਕਿਰਪਾ ਨਾਲ। ਸੋ ਆਪਾਂ ਸਤਿਗੁਰੂ ਜੀ ਦੀ ਕਿਰਪਾ ਲੈਣੀ ਸ਼ੁਰੂ ਕਰੀਏ, ਸ਼ਬਦ ਨੂੰ ਪੜ੍ਹਨਾ ਸ਼ੁਰੂ ਕਰੀਏ। ਅਸ਼ਟਪਦੀਆਂ ਨੇ, ਅੱਠ ਪਦੇ ਦਾ ਸ਼ਬਦ ਹੁੰਦਾ ਹੈ। ਆਪਾਂ ਇਸ ਨੂੰ ਪੜ੍ਹਦੇ ਹਾਂ ਤੇ ਸਮਝਦੇ ਹਾਂ। ਇਸ ਅਸ਼ਟਪਦੀ ਵਿੱਚ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋ ਗੱਲਬਾਤ ਹੈ ਨਾ, ਉਹ ਜੋਗੀਆਂ ਨਾਲ ਚੱਲ ਰਹੀ ਹੈ। ਜੋਗੀ ਲੋਕ ਜਿਹੜਾ ਆਪਣੇ ਜੋਗ ਮਤ ਮੁਤਾਬਕ ਵਿਹਾਰ ਕਰਦੇ ਆ, ਉਸ ਨੂੰ ਗੁਰੂ ਜੀ ਨੂੰ ਕਹਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਦਾ ਵਿਹਾਰ ਕਰੋ, ਪਰ ਗੁਰੂ ਜੀ ਉਸ ਬਾਰੇ ਕੀ ਜਵਾਬ ਦਿੰਦੇ ਆ, ਇਹ ਆਪਾਂ ਪੜ੍ਹਦੇ ਹਾਂ। ਕਿਉਂਕਿ ਆਪਾਂ ਜਦੋਂ ਜਪਜੀ ਸਾਹਿਬ ਵਿੱਚ ਪੜ੍ਹਦੇ ਨਾ, ਉੱਥੇ ਵੀ ਇਹ ਜ਼ਿਕਰ ਆਉਂਦਾ ਹੈ ਕਿ ਮੁੰਡਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਡੰਡਾ ਪ੍ਰਤੀਤ। ਜੋਗੀ ਨਾਲ ਗੱਲਬਾਤ ਚੱਲ ਰਹੀ ਹੈ। ਇੱਥੇ ਭਰਥਰ ਜੀ ਜੋਗੀ ਨਾਲ, ਉਹਨਾਂ ਨਾਲ ਗੁਰੂ ਜੀ ਵਾਰਤਾ ਕਰ ਰਹੇ ਹੈ। ਉਤਰ ਅਵਗਟ ਸਰਵਰ ਨਾਵੈ। ਐ ਭਰਥਰ ਜੋਗੀ, ਜਿਹੜਾ ਉੱਚੇ ਪਹਾੜ ਤੋਂ ਉਤਰ ਕੇ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ, ਉਹ ਪੁੰਨ ਦਾ ਕੰਮ ਕਰਦਾ ਹੈ। ਇੱਥੇ ਹੁਣ ਸਾਨੂੰ ਐਦਾਂ ਲੱਗੇਗਾ ਕਿ ਗੁਰੂ ਨਾਨਕ ਸਾਹਿਬ ਜੀ ਸਾਨੂੰ ਤੀਰਥ ਇਸ਼ਨਾਨ ਦੀ ਗੱਲ ਕਰਨ ਲੱਗੇ ਹੋਏ ਹੈ, ਪਰ ਨਹੀਂ। ਭਰਥਰ ਜੋਗੀ ਹੈ ਜੋ, ਉਹਨੂੰ ਆਪਣੇ ਜੋਗ ਦਾ ਹੰਕਾਰ ਹੈ।
ਐਕਚੁਅਲ ਵੀ ਉਹ ਉੱਚੇ ਟਿੱਲੇ ਤੇ ਬੈਠਾ ਹੈ, ਕਿਉਂਕਿ ਜੋਗੀ ਲੋਕ ਉੱਚੇ ਟਿੱਲਿਆਂ ਤੇ ਬੈਠਦੇ ਸੀ। ਪਰ ਆਤਮਿਕ ਰੰਗ ਵਿੱਚ ਵੀ ਉਹ ਹੰਕਾਰ ਦੇ ਵਿੱਚ ਹੈ ਕਿ ਮੈਂ ਜੋਗੀ ਹਾਂ ਤੇ ਬਹੁਤ ਤਕੜਾ ਜੋਗੀ ਹਾਂ। ਇਸ ਹੰਕਾਰ ਨੂੰ ਉਹ ਛੱਡਣ ਨੂੰ ਤਿਆਰ ਨਹੀਂ। ਗੁਰੂ ਜੀ ਕਹਿੰਦੇ, ਭਰਥਰ ਜੀ, ਇਹ ਔਖੀ ਘਾਟੀ ਹੈ ਨਾ ਜਿਹੜੀ ਇਹ ਛੱਡਣਾ, ਇਸ ਹੰਕਾਰ ਨੂੰ, ਇਹਨੂੰ ਛੱਡ ਕੇ ਜਿਹੜਾ ਵੀ ਜੀਵ ਸਤ ਸੰਗ, ਸੱਚ ਦੀ ਸੰਗਤ ਦੇ ਸਰੋਵਰ ਵਿੱਚ ਆਤਮਿਕ ਇਸ਼ਨਾਨ ਕਰਦਾ ਨਾ, ਫਿਰ ਗੁਰੂ ਜੀ ਉਸ ਨੂੰ ਕੀ ਫਾਇਦਾ ਹੋ ਜਾਂਦਾ ਹੈ? ਬਕੈ ਨਾ ਬੋਲੇ ਹਰ ਗੁਣ ਗਾਵੈ। ਉਹ ਫਿਰ ਬੇਮਤਲਬ ਨਹੀਂ ਬੋਲਦਾ, ਹਮੇਸ਼ਾ ਗੱਲ ਕਰਦਾ ਤੇ ਪਰਮਾਤਮਾ ਦੀ ਕਰਦਾ ਹੈ, ਉਸੇ ਦੇ ਗੁਣ ਗਾਉਂਦਾ ਹੈ, ਉਹਦੇ ਹੁਕਮ ਵਿੱਚ ਹਮੇਸ਼ਾ ਜੁੜਿਆ ਰਹਿੰਦਾ, ਉਹਦੇ ਗੁਣ ਗਾਉਂਦਾ ਹੈ। ਜਲ ਆਕਾਸੀ ਸੁਨ ਸਮਾਵੈ, ਤੇ ਆਪਣੀ ਉੱਚੀ ਆਤਮਿਕ ਅਵਸਥਾ ਵਿੱਚ ਪਹੁੰਚ ਜਾਂਦਾ ਹੈ। ਤੇ ਫਿਰ ਇਸ ਪਵਿੱਤਰ ਆਤਮਿਕ ਜਲ ਦੇ ਰਾਹੀਂ ਆਕਾਸ਼ਾਂ ਵਿੱਚ ਉਡਾਰੀਆਂ ਮਾਰਦਾ ਹੈ। ਹੁਣ ਜੋ ਜੋਗੀ ਲੋਕ ਯੋਗ ਰਾਹੀਂ ਕਰਾਮਾਤ ਪੈਦਾ ਕਰਦੇ ਆ ਕਿ ਅਸੀਂ ਅਸਮਾਨ ਤੇ ਉੱਡ ਸਕਦੇ ਹਾਂ, ਆਪਣੇ ਆਪ ਨੂੰ ਹੌਲਾ ਕਰ ਸਕਦੇ ਹਾਂ, ਭਾਰਹੀਣ ਕਰਕੇ ਅਸੀਂ ਉੱਡ ਸਕਦੇ ਹਾਂ। ਗੁਰੂ ਜੀ ਕਹਿੰਦੇ, ਜਿਹਦਾ ਮਨ ਗੁਰੂ ਦੀ ਸੰਗਤ ਵਿੱਚ, ਸਤਸੰਗ ਦੀ ਸਰੋਵਰ ਵਿੱਚ ਨਹਾ ਕੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਨਾ, ਤੇ ਫਿਰ ਉਹ ਉੱਚੀਆਂ ਉਡਾਰੀਆਂ ਲਾਉਂਦਾ ਹੈ, ਯਾਨੀ ਉੱਚਾ ਆਤਮਿਕ ਜੀਵਨ ਜਿਉਂਦਾ ਹੈ। ਦੇਖੋ ਕਿੰਨੀ ਸੌਖੀ ਹੈ ਬਾਣੀ, ਪਰ ਜਦੋਂ ਤੱਕ ਅਸੀਂ ਧਾਰਮਿਕ ਜਿਹੜੇ ਸਾਡੇ ਬੋਲ ਨੇ ਗਹਿਰੇ, ਉਹਨਾਂ ਨੂੰ ਅਸੀਂ ਉਹਨਾਂ ਨਾਲ ਜੁੜੇ ਉੱਥੇ ਫਸੇ ਰਵਾਂਗੇ ਕਿ ਜੀ ਐਂ ਹੁੰਦਾ ਹੈ, ਗਾਹਾਂ ਜਾ ਕੇ ਆਹ ਹੁੰਦਾ, ਉੱਥੇ ਇਹ ਹੁੰਦਾ, ਜਿਵੇਂ ਕਿ ਜੋਗੀ ਲੋਕ ਕਰ ਰਹੇ ਸੀ, ਅਸੀਂ ਵੀ ਉਹਨਾਂ ਨੂੰ ਮੰਨੀ ਜਾਵਾਂਗੇ ਤੇ ਫਿਰ ਸਾਡੇ ਪੱਲੇ ਵੀ ਕੁਝ ਨਹੀਂ ਪੈਣਾ। ਗੁਰੂ ਜੀ ਕਹਿੰਦੇ ਨੀਵੇਂ ਆ ਜਾਓ, ਨਾਰਮਲ ਆ ਜਾਓ, ਨਾਰਮਲ ਦੀ ਗੱਲ ਹੈ ਇੱਥੇ, ਆਮ ਆ ਜਾਓ, ਸਹਿਜ ਵਿੱਚ ਆ ਜਾਓ। ਐਸਾ ਗਿਆਨ ਸੁਨੋ ਅਬ ਮੇਰੇ। ਤੇ ਗੁਰੂ ਜੀ ਕਹਿੰਦੇ, ਐ ਮੇਰੇ ਮਨਾ, ਪਰਮਾਤਮਾ ਨਾਲ ਡੂੰਘੀ ਸਾਂਝ ਪਾਉਣ ਦੀ ਇਹ ਗੱਲ ਸੁਣ। ਭਰਪੂਰ ਧਾਰ ਰਿਹਾ ਸਭ ਠੌਰੇ ਰਹਾਉ। ਉਹ ਤੇ ਸਾਰੇ ਕਿਤੇ ਆ, ਉਹ ਤਾਂ ਹਰ ਥਾਂ ਨੱਕੋ ਨੱਕ ਭਰਿਆ ਹੋਇਆ ਤੇ ਸਾਰੇ ਸੰਸਾਰ ਦਾ ਆਸਰਾ ਹੀ ਉਹ ਹੈ। ਤੇ ਉਹਨੂੰ ਤੂੰ ਇਸ ਗੱਲ ਨੂੰ ਸਮਝ, ਇਸ ਗੱਲ ਨੂੰ ਪਾ, ਇਸ ਗੱਲ ਦੀ ਬੁੱਝ ਲੈ ਲੈ। ਰਹਾਉ। ਸੋ ਇਸ ਅਸ਼ਟਪਦੀ ਦਾ ਮੇਨ ਥੀਮ ਕੀ ਹੋਇਆ ਕਿ ਇਹ ਗਿਆਨ ਆਪਣੇ ਅੰਦਰ ਵਸਾਈਏ ਤੇ ਫੇਰ ਗੱਲ ਬਣਨੀ ਹੈ। ਸੋ ਆਪਾਂ ਹੁਣ ਜਦੋਂ ਇਸ ਰਹਾਉ ਨੂੰ ਪੜ੍ਹ ਕੇ ਦੁਬਾਰੇ ਇਸ ਜਿਹੜਾ ਰਹਿੰਦੀਆਂ ਪੰਕਤੀਆਂ ਪੜ੍ਹਾਂਗੇ ਤੇ ਸਮਝ ਪੈ ਜਾਏਗਾ। ਗੁਰੂ ਜੀ ਕਹਿੰਦੇ ਕਿ ਹੁਣ ਜਲ ਆਕਾਸੀ ਸੁਨ ਸਮਾਵੈ, ਆਪਣੇ ਆਪ ਵਿੱਚ ਅਫੁਰ ਅਵਸਥਾ ਵਿੱਚ ਟਿਕ ਜਾਣਾ, ਤ੍ਰਿਸ਼ਨਾਵਾਂ ਮਾਰ ਲੈਣੀਆਂ ਤੇ ਇਸ ਅੰਮ੍ਰਿਤ ਰੂਪੀ ਰਸ ਪਰਮਾਤਮਾ ਦੀ ਯਾਦ ਨਾਲ ਜੁੜ ਕੇ ਉੱਚੀਆਂ ਉਡਾਰੀਆਂ ਮਾਰਨੀਆਂ। ਤੇ ਰਸ ਸਤ ਝੋਲ ਮਹਾਰਸ ਪਾਵੈ। ਸਤ ਰਸ, ਸਤ ਦਾ ਮਤਲਬ ਸ਼ਾਂਤ ਰਸ, ਝੋਲ ਮਿਲਾ ਕੇ ਰਸ ਲਾ ਕੇ ਹਿਲਾ ਹਿਲਾ ਕੇ ਪੀਣਾ। ਉਹ ਮਨੁੱਖ ਫਿਰ ਸ਼ਾਂਤੀ ਰਸ ਨੂੰ ਮਾਣ ਮਾਣ ਕੇ ਪੀਂਦਾ ਹੈ, ਯਾਨੀ ਸ਼ਾਂਤ ਚਿੱਤ ਰਹਿੰਦਾ ਹੈ। ਹੁਣ ਦੇਖੋ ਭਰਤਰ ਜੋਗੀ ਨੂੰ ਗੁਰੂ ਜੀ ਕਿਵੇਂ ਸਮਝਾ ਰਹੇ ਹੈ ਕਿ ਇਹ ਤੇਰੀ ਜਿਹੜੀ ਜੋਗ ਮਤ ਹੈ, ਇਹ ਤੈਨੂੰ ਹੰਕਾਰ ਪੈਦਾ ਕਰ ਰਹੀ ਹੈ ਤੇਰੇ ਅੰਦਰ। ਇਸ ਹੰਕਾਰ ਨੂੰ ਛੱਡ ਕੇ ਸੱਤ ਦੀ ਸੰਗਤ ਕਰ ਤੇ ਉਸ ਪਰਮਪਿਤਾ ਪਰਮਾਤਮਾ ਦੇ ਗੁਣ ਗਾਉਂਦਾ ਰਹਿ। ਇਹਦੇ ਨਾਲ ਫਿਰ ਤੇਰੇ ਅੰਦਰ ਜਿਹੜਾ ਅੰਮ੍ਰਿਤ ਰੂਪੀ ਰਸ ਗਿਆਨ ਪੈਦਾ ਹੋਏਗਾ, ਉਹ ਤੈਨੂੰ ਆਤਮਿਕ ਉਡਾਰੀਆਂ ਲੱਗਣਗੀਆਂ ਤੇਰੀਆਂ, ਤੇਰੀ ਆਤਮਿਕ ਅਵਸਥਾ ਉੱਚੀ ਹੋ ਜਾਏਗੀ। ਤੇ ਗੁਰੂ ਜੀ ਕਹਿੰਦੇ ਫਿਰ ਜਿਹੜਾ ਇਸ ਉਡਾਰੀ ਨਾਲ ਸ਼ਾਮਲ ਹੋ ਜਾਂਦਾ ਹੈ, ਜਿਹੜਾ ਮਾਇਕ ਫੁਰਨਿਆਂ ਤੋਂ ਖਹਿੜਾ ਛੁਡਾ ਲੈਂਦਾ ਹੈ ਤੇ ਇਸ ਅੰਮ੍ਰਿਤ ਰੂਪੀ ਰਸ ਨੂੰ ਪ੍ਰਾਪਤ ਕਰ ਲੈਂਦਾ ਹੈ, ਫਿਰ ਉਹ ਇਸ ਰਸ ਨੂੰ ਮਾਣ ਮਾਣ ਕੇ ਪੀਂਦਾ ਹੈ ਤੇ ਸ਼ਾਂਤ ਰਹਿੰਦਾ ਹੈ, ਸਹਿਜ ਵਿੱਚ ਰਹਿੰਦਾ ਹੈ। ਤੇ ਫਿਰ ਗੁਰੂ ਜੀ ਕਹਿੰਦੇ ਆ ਜੋਗੀ ਨੂੰ, ਭਰਤਰ ਜੀ ਨੂੰ, ਕਿ ਐਸਾ ਗਿਆਨ ਤੂੰ ਸਮਝ ਮੇਰੇ ਮਨਾ, ਤੇ ਕੀ ਹੋਏਗਾ ਕਿ ਉਹ ਪਰਮਾਤਮਾ ਤੇ ਸਾਰੇ ਕਿਤੇ ਹੈ ਤੇ ਹਰ ਜਗ੍ਹਾ, ਹਰ ਥਾਂ, ਹਰ ਸਮੇਂ ਹੈ, ਉਹਦੇ ਨਾਲ ਜੁੜਿਆ ਰਹਿ ਰਹਾਉ। ਸੋ ਮੇਨ ਥੀਮ ਕੀ ਹੈ ਸ਼ਬਦ ਦਾ? 24 ਘੰਟੇ ਸਾਡੇ ਨਾਲ ਵਸਣ ਵਾਲੇ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ, ਉਸ ਮਾਲਕ ਨੂੰ ਚੇਤੇ ਵਿੱਚ ਰੱਖਣਾ, ਯਾਦ ਵਿੱਚ ਬਣਾਈ ਰੱਖਣਾ, ਉਹਦੇ ਨਾਲ ਜੁੜੇ ਰਹਿਣਾ। ਸੱਚ ਵਰਤ ਨੇਮ ਨ ਕਾਲ ਸੰਤਾਵੈ। ਐ ਜੋਗੀ, ਜਿਹੜਾ ਮਨੁੱਖ ਇਸ ਤਰ੍ਹਾਂ ਥਿਰ ਨਾਮ ਨਾਲ ਪ੍ਰਭੂ ਨਾਲ ਜੁੜ ਜਾਂਦਾ ਨਾ ਤੇ ਆਪਣਾ ਨਿਤਨੇਮ ਬਣਾ ਲੈਂਦਾ ਇਸ ਨੂੰ ਤੇ ਨਿਤ ਦੀ ਕਾਰ ਬਣਾ ਲੈਂਦਾ ਹੈ। ਸਤਿਗੁਰ ਸ਼ਬਦ ਕਰੋਧ ਜਲਾਵੈ। ਫਿਰ ਉਹ ਗੁਰੂ ਦੇ ਸ਼ਬਦ ਨਾਲ ਆਪਣੇ ਅੰਦਰੋਂ ਜਿਹੜਾ ਕ੍ਰੋਧ ਹੈ ਉਹਨੂੰ ਸਾੜ ਲੈਂਦਾ ਹੈ, ਖਤਮ ਕਰ ਦਿੰਦਾ ਹੈ। ਗਗਨ ਨਿਵਾਸ ਸਮਾਧ ਲਗਾਵੈ। ਗਗਨ ਵਿੱਚ, ਉੱਚੇ ਥਾਂ ਵਿੱਚ, ਜਾਣੀ ਚਿੱਤ ਆਕਾਸ਼ ਵਿੱਚ, ਆਤਮਿਕ ਉੱਚਤਾ ਵਿੱਚ ਟਿਕਿਆ ਰਹਿੰਦਾ ਹੈ ਤੇ ਪ੍ਰਭੂ ਚਰਨਾਂ ਵਿੱਚ ਆਪਣੇ ਆਪ ਨੂੰ ਜੋੜੀ ਰੱਖਦਾ ਹੈ। ਇਹ ਸਮਾਧੀ ਲਾਉਂਦਾ ਹੈ। ਬਾਹਰੀ ਸਮਾਧੀ ਦੀ ਗੱਲ ਨਹੀਂ ਗੁਰੂ ਜੀ ਕਰ ਰਹੇ।
ਉਸ ਸਿਮਰਨ ਦੀ ਗੱਲ ਕਰ ਰਹੇ ਆ ਕਿ 24 ਘੰਟੇ ਆਪਣਾ ਜੀਵਨ ਵੀ ਬਤੀਤ ਕਰਨਾ, ਕਾਮ ਜਿਹੜੇ ਕਾਰੋ ਵਿਹਾਰ ਨੇ ਦੁਨੀਆ ਦੇ, ਉਹ ਵੀ ਕਰਦੇ ਰਹਿਣਾ, ਪਰ ਮਾਲਕ ਨਾਲ ਚਿੱਤ ਜੋੜ ਕੇ ਰੱਖਣਾ। ਗਗਨ ਨਿਵਾਸ ਸਮਾਧ ਲਗਾਵੈ, ਮਨ ਵਿੱਚ ਪਰਮਾਤਮਾ, ਹਾਥ ਪਾਮ ਕਾਮ ਕਰ ਸਭ। ਪਾਰਸ ਪਰਸ ਪਰਮ ਪਦ ਪਾਵੈ। ਐਸਾ ਜੀਵ ਫਿਰ ਪਰਮਾਤਮਾ ਨਾਲ ਜੁੜ ਕੇ ਉੱਚੇ ਚਰਨ ਛੋਹ ਪ੍ਰਾਪਤ ਕਰ ਲੈਂਦਾ ਤੇ ਆਤਮਿਕ ਜੀਵਨ ਉੱਚਾ ਕਰ ਲੈਂਦਾ ਹੈ। ਸੱਚ ਮਨ ਕਾਰਨ ਤਤ ਬਿਲੋਵੈ, ਮਾਰਨ ਸੱਚ ਮਨ ਕਾਰਨ, ਮਨ ਕਾਰਨ ਸੱਚ ਤਤ ਬਿਲੋਵੈ। ਅਨ ਵਿੱਚ ਜਾ ਕੇ ਅਰਥ ਹੋਣਗੇ। ਸੱਚ ਮਨ ਕਾਰਨ ਤਤ ਬਿਲੋਵੈ, ਇਸ ਤਰ੍ਹਾਂ ਪੜ੍ਹ ਲਾਂਗੇ, ਸਮਝ ਆ ਜੂਗੀ। ਕਿਉਂ, ਕਿਵੇਂ, ਕਿਉਂ ਬਣਿਆ ਇਸ ਤਰ੍ਹਾਂ ਸ਼ਬਦ, ਕਿਉਂ ਇਸ ਤਰ੍ਹਾਂ ਪੜ੍ਹਿਆ ਗਿਆ? ਕਿਉਂਕਿ ਸੱਚ ਦੇ ਚੱਚੇ ਨੂੰ ਔਂਕੜਾ ਤੇ ਤੱਤ ਦੇ ਤੱਤੇ ਨੂੰ ਔਂਕੜਾ, ਦੋਨੋਂ ਸ਼ਬਦ ਇੱਕ ਦੂਜੇ ਨਾਲ ਮਿਲਦੇ ਆ। ਮਨ ਕਾਰਨ ਸੱਚ ਤੱਤ ਨੂੰ ਜਿਹੜਾ ਪ੍ਰਾਪਤ ਕਰਦਾ। ਜੇ ਹੁਣ ਕੋਈ ਬੰਦਾ ਪਾਣੀ 'ਚ ਮਧਾਣੀ ਪਾ ਕੇ ਰਿੜਕੀ ਜਾਵੇ ਤੇ ਮੱਖਣ ਨਹੀਂ ਰਿਸਦਾ। ਮੱਖਣ ਕਿੱਥੋਂ ਪ੍ਰਾਪਤ ਹੋਏਗਾ? ਦੁੱਧ ਰਿੜਕਿਆਂ ਪ੍ਰਾਪਤ ਹੋਏਗਾ। ਜਦੋਂ ਅਸੀਂ ਸੱਚ ਨੂੰ ਮਨ ਦੇ ਵਿੱਚ ਵਸਾ ਲਵਾਂਗੇ, ਸਾਨੂੰ ਤੱਤ ਦੀ ਸਮਝ ਆ ਜਾਏਗੀ। ਸੋ ਪਰ ਸਰੋਵਰ ਮੈਲ ਨ ਧੋਵੈ। ਤੇ ਫਿਰ ਇਸ ਨੱਕਾ ਨੱਕ ਭਰੇ ਹੋਏ ਸਰੋਵਰ ਦੇ ਵਿੱਚ, ਜਿੱਥੇ ਕੋਈ ਵਿਚਾਰਾਂ ਆਦਿਕਾਂ ਦੀ ਮੈਲ ਨਹੀਂ, ਆਪਣੇ ਆਪ ਨੂੰ ਧੋਂਦਾ ਹੈ। ਹੁਣ ਦੇਖੋ, ਇੱਥੇ ਵੀ ਅਨ ਵਿੱਚ ਜਾ ਕੇ ਅਰਥ ਹੋਣਗੇ। ਜੇ ਅਸੀਂ ਉਦਾਂ ਹੀ ਅਰਥ ਕਰਾਂਗੇ ਤੇ ਫਿਰ ਅਸੀਂ ਅਰਥ ਸਹੀ ਨਹੀਂ ਕਰ ਸਕਾਂਗੇ। ਸੋਪਰ ਸਰੋਵਰ ਮੈਲ ਨਾ ਧੋਵੈ। ਆਖਰੀ ਤੁਸੀਂ ਤਿੰਨੇ ਜੇ ਸ਼ਬਦ ਇਕੱਠੇ ਪੜ੍ਹ ਦਿੱਤੇ ਤੇ ਫਿਰ ਕੀ ਹੋ ਗਿਆ? ਮੈਲ ਨਾ ਧੋਵੈ, ਨਾ ਹੋ ਗਿਆ। ਨਹੀਂ, ਨਾ ਨਹੀਂ ਕਹਿ ਰਹੇ ਗੁਰੂ ਜੀ। ਆਪਾਂ ਇਸ ਤਰ੍ਹਾਂ ਪੜ੍ਹਨਾ ਹੈ, ਸੋਬਰ ਸਰੋਵਰ ਮੈਲ ਨ ਧੋਵੈ। ਜਦੋਂ ਇਸ ਨੱਕੋ ਨੱਕ ਭਰੇ ਹੋਏ ਆਤਮਿਕ ਸਰੋਵਰ ਵਿੱਚ ਬੰਦਾ ਇਸ਼ਨਾਨ ਕਰਦਾ ਤੇ ਫਿਰ ਉਹਨੂੰ ਮੈਲ ਨਹੀਂ ਲੱਗਦੀ, ਆਪਣੇ ਆਪ ਨੂੰ ਪਵਿੱਤਰ ਕਰ ਲੈਂਦਾ ਹੈ। ਦੇਖੋ, ਇਸ ਤਰ੍ਹਾਂ ਅਰਥ ਹੋ ਜਾਣਗੇ। ਬੜੇ ਪਿਆਰ ਨਾਲ ਪੜ੍ਹੋ ਬਾਣੀ ਨੂੰ। ਜਿੰਨੇ ਪਿਆਰ ਨਾਲ ਬਾਣੀ ਪੜ੍ਹੋਗੇ ਨਾ, ਨਾ ਸਮਝ ਆਵੇ ਦੁਬਾਰੇ ਪੜ੍ਹੋ। ਜਦੋਂ ਆਸੇ ਤੋਂ ਉਲਟ ਅਰਥ ਬਣਦੇ ਦਿਸਣ, ਦੁਬਾਰੇ ਫੇਰ ਪੜ੍ਹੋ। ਜੇ ਸਿਉ ਰਾਤਾ ਤੈਸੋ ਹੋਵੈ। ਗੁਰੂ ਕਹਿੰਦੇ ਜੈ ਸਿਉ ਰਾਤਾ, ਜੇ ਪਰਮਾਤਮਾ ਨਾਲ ਜੁੜੇਗਾ, ਪਰਮਾਤਮਾ ਵਰਗਾ ਹੋ ਜਾਏਗਾ। ਜੇ ਕਰਾਮਾਤਾਂ ਨਾਲ ਜੁੜੇਗਾ, ਕਰਾਮਾਤੀ ਹੋ ਜਾਏਗਾ। ਜੇ ਮਾਇਆ ਨਾਲ ਜੁੜੇਗਾ, ਮਾਇਆ ਵਰਗਾ ਹੋ ਜਾਏਗਾ। ਉਹ ਜਿਹੀ ਹੋ ਜਾਣਾ ਜਿਹੇ ਜਿਹੇ ਨਾਲ ਤੂੰ ਜੁੜੇਗਾ। ਸੋ ਪਰਮਾਤਮਾ ਨਾਲ ਜੁੜੇਗਾ ਤੇ ਪਰਮਾਤਮਾ ਨਾਲ ਪਿਆਰ ਪੈ ਜਾਊਗਾ। ਆਪੇ ਕਰਤਾ ਕਰੈ ਸੋ ਹੋਵੈ, ਸਮਝ ਪੈ ਜੂਗੀ। ਉਹ ਕਰਤਾ, ਸਾਨੂੰ ਬਣਾਉਣ ਵਾਲਾ ਜਿਹੜਾ ਮਾਲਕ ਹੈ ਨਾ, ਉਹ ਆਪ ਹੀ ਸਭ ਕੁਝ ਕਰੀ ਜਾ ਰਿਹਾ, ਯਾਨੀ ਸਾਡੇ ਤੋਂ ਕਰਾਈ ਜਾ ਰਿਹਾ ਹੈ, ਉਹ ਸਾਡੇ ਵਿੱਚ ਆਪ ਹੀ ਕਰ ਰਿਹਾ ਸਭ ਕੁਝ। ਹੁਣ ਇਹ ਗੱਲ ਗੁਰੂ ਜੀ ਸਮਝ ਕਿੱਥੋਂ ਆਏਗੀ? ਇਹ ਸਾਰੀ ਮੱਤ ਜੋ ਤੁਸੀਂ ਦੇ ਰਹੇ ਹੋ, ਸਾਨੂੰ ਕਿੱਥੋਂ ਆਏਗੀ? ਗੁਰੂ ਕੋਲੋਂ, ਗੁਰਬਾਣੀ ਵਿੱਚੋਂ, ਤੇ ਅਸੀਂ ਗੁਰਬਾਣੀ ਪੜ੍ਹਾਂਗੇ ਤਾਂ ਆਊਗੀ। ਸੋ ਗੁਰੂ ਜੀ ਕਹਿੰਦੇ ਆ, ਗੁਰ ਹਿਵ ਸੀਤਲ ਅਗਨ ਬੁਝਾਵੈ। ਹਿਵ ਕਹਿੰਦੇ ਆ ਬਰਫ਼ ਦਾ ਘਰ। ਗੁਰੂ ਜੀ ਆਪ ਸ਼ਾਂਤ ਚਿੱਤ ਨੇ, ਉੱਚਾ ਸੁੱਚਾ ਗਿਆਨ ਆ ਉਹਨਾਂ ਕੋਲੇ। ਅਗਨ ਬੁਝਾਵੈ, ਸਾਡੀ ਤ੍ਰਿਸ਼ਨਾ ਦੀ ਅੱਗ ਨੂੰ ਬੁਝਾ ਦਿੰਦੇ ਆ। ਸੇਵਾ ਸੁਰਤ ਵਿਭੂਤ ਚੜਾਵੈ। ਹੁਣ ਜਿਹੜਾ ਜੋਗੀ ਹੈ, ਜੋਗੀ ਨਾਲ ਗੱਲ ਚੱਲ ਰਹੀ ਹੈ ਨਾ ਗੁਰੂ ਜੀ ਦੀ। ਜੋਗੀ ਕੀ ਕਰਦਾ? ਆਪਣੇ ਸਰੀਰ ਉੱਤੇ ਸਵਾਹ ਮਲਦਾ ਹੈ। ਕਹਿਣ ਦਾ ਭਾਵ ਕੀ ਹੁੰਦਾ ਉਹਦਾ? ਕਿ ਇਹ ਸਰੀਰ ਸਵਾਹ ਹੈ। ਗੁਰੂ ਜੀ ਕਹਿੰਦੇ ਪਰਮਾਤਮਾ ਨੂੰ ਹੀ ਮੰਨ ਲੈ ਨਾ, ਸੁਰਤ ਪਰਮਾਤਮਾ ਦੀ ਸ਼ਰਨ ਵਿੱਚ ਰੱਖ, ਤੇ ਫਿਰ ਜਦੋਂ ਤੂੰ ਉਸ ਦੀ ਸ਼ਰਨ ਵਿੱਚ ਰਹੇਗਾ, ਆਪੇ ਹੀ ਇਹ ਸਰੀਰ ਫਿਰ ਜ਼ੀਰੋ ਲੱਗੇਗਾ ਕਿ ਇਹ ਸਰੀਰ ਦਾ ਕੋਈ ਮਹੱਤਵ ਹੀ ਨਹੀਂ ਹੈਗਾ। ਇਹ ਤੇ ਇੱਕ ਸਾਧਨ ਹੈ, ਇੱਕ ਸਾਧਨ ਹੈ, ਇੱਕ ਰਹਿਣ ਦੀ ਜਗ੍ਹਾ ਹੈ, ਇਹਦੇ ਵਿੱਚ ਰਹਿ ਰਿਹਾ ਬਸ ਮੈਂ। ਫਿਰ ਆਪੇ ਹੀ ਜ਼ੀਰੋ ਲੱਗੇਗਾ, ਇਹ ਆਪ ਹੀ ਸੁਆਹ ਵਰਗਾ ਲੱਗੇਗਾ। ਦਰਸ਼ਨ ਆਪ ਸਹਿਜ ਕਰ ਆਵੈ। ਇੱਥੇ ਇੱਕ ਗੱਲ ਹੋਰ ਸਮਝਾਵਾਂ ਕਿ ਸਾਨੂੰ ਜਿਹੜੀ ਜਿੰਨੀ ਇਹ ਮਾਇਆ ਦੀ, ਜਿੰਨੀ ਬਿਮਾਰੀਆਂ ਗੁਰੂ ਜੀ ਦੱਸ ਰਹੇ ਨੇ, ਲੱਗਦੀਆਂ ਪਤਾ ਕਿੱਥੋਂ ਨੇ? ਲੱਗਦੀਆਂ ਹੀ ਸਰੀਰ ਤੋਂ ਨੇ। ਬੰਦਾ ਪਹਿਲੀ ਵਾਰ ਆਪਣੇ ਸਰੀਰ ਨੂੰ ਹੀ ਸਭ ਕੁਝ ਸਮਝਣ ਲੱਗ ਜਾਂਦਾ ਹੈ। ਜਦੋਂ ਸੰਸਾਰ ਤੇ ਆਉਂਦਾ ਨਾ, ਉਹਨੂੰ ਭੁੱਖ ਲੱਗਦੀ ਹੈ। ਭੁੱਖ ਕਿਹਨੂੰ ਲੱਗਦੀ ਹੈ? ਬੰਦੇ ਨੂੰ ਨਹੀਂ ਲੱਗਦੀ, ਜਿਹੜਾ ਉਹ ਜੀਵ ਆਇਆ ਉਸ ਨੂੰ ਨਹੀਂ ਲੱਗਦੀ, ਸਰੀਰ ਨੂੰ ਲੱਗਦੀ ਹੈ। ਇੱਥੋਂ ਉਹਨੂੰ ਸਰੀਰ ਦੀ ਸੋਝੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇੱਥੋਂ ਹੀ ਫਿਰ ਉਹ ਮਾਇਆ ਨਾਲ ਜੁੜ ਜਾਂਦਾ ਹੈ। ਗੁਰੂ ਜੀ ਕਹਿੰਦੇ, ਜਿਉਂ ਹੀ ਤੂੰ ਜੱਗ ਤੇ ਆਇਆ, ਮਾਇਆ ਨੇ ਆਪਣਾ ਅਮਰ ਵਰਤਾਤਾ। ਅਮਰ ਵਰਤਾਉਣਾ, ਪ੍ਰਭਾਵ ਪਾਉਣਾ। ਮਾਇਆ ਨੇ ਤੇਰੇ ਉੱਤੇ ਪ੍ਰਭਾਵ ਪਾਉਣਾ ਸ਼ੁਰੂ ਕਰਤਾ ਤੇ ਪਹਿਲੀ ਕਿਹੜੀ ਮਾਇਆ? ਸਰੀਰ ਹੈ। ਤੇ ਗੁਰੂ ਜੀ ਇੱਥੇ ਸਮਝਾ ਰਹੇ ਹੈ ਕਿ ਤੂੰ ਜੇ ਪਰਮਾਤਮਾ ਨੂੰ ਸਭ ਕੁਝ ਸਮਝ ਲਵੇਂ ਤੇ ਸਰੀਰ ਆਪੇ ਜ਼ੀਰੋ ਹੋ ਗਿਆ। ਦਰਸ਼ਨ ਆਪ ਸਹਿਜ ਕਰ ਆਵੈ। ਜੇ ਉੱਚੇ ਆਤਮਿਕ ਅਡੋਲਤਾ ਵਿੱਚ ਟਿਕਿਆ ਰਹੇਗਾ, ਤੇ ਸਮਝੋ ਫਿਰ ਉਹਨੇ ਅਸਲੀ ਭੇਖ ਧਾਰ ਲਿਆ। ਹੁਣ ਬਾਹਰੋਂ ਭੇਖ ਧਾਰ ਰਿਹਾ ਨਾ ਆਪਾਂ ਵੀ, ਜੋਗੀ ਆਪਣਾ ਭੇਖ ਧਾਰ ਰਿਹਾ, ਪੰਡਤ ਜੀ ਆਪਣਾ ਭੇਖ ਧਾਰ ਰਿਹਾ, ਮੌਲਵੀ ਜੀ ਆਪਣਾ ਭੇਖ ਧਾਰ ਰਿਹਾ, ਬਾਹਰੋਂ ਧਾਰ ਰਿਹਾ। ਅਸੀਂ ਸਿੱਖ ਆਪਣਾ ਭੇਖ ਧਾਰ ਰਹੇ ਹਾਂ। ਅਸੀਂ ਆਪਣੇ ਆਪ ਨੂੰ ਵਿੱਚ ਗਿਣੀਏ ਹਮੇਸ਼ਾ, ਫਿਰ ਗੱਲ ਬਣਨੀ ਹੈ ਜਾ ਕੇ। ਅਸੀਂ ਜਦੋਂ ਗੁਰੂ ਜੀ ਲਿਖਦੇ ਆ ਕੋਈ ਗੱਲ, ਅਸੀਂ ਕਹਿੰਦੇ ਆ ਜੀ ਇਹ ਤੇ ਪੰਡਤ ਵੀਰ ਨੂੰ ਕਿਹਾ, ਇਹ ਜੋਗੀ ਵੀਰ ਨਾਲ ਗੱਲ ਕਰ ਰਿਹਾ। ਨਹੀਂ ਭਾਈ, ਜੋਗੀ ਵੀਰ ਨਾਲ ਗੱਲ ਕਰ ਰਿਹਾ, ਸਮਝਾ ਸਾਨੂੰ ਰਹੇ ਆ। ਕਿਉਂ? ਇਹਨੂੰ ਵੀ ਮੈਂ ਦੱਸ ਦਿੰਦਾ ਵੀ ਕਿਉਂ ਐਸਾ ਹੁੰਦਾ ਹੈ। ਕਿਉਂਕਿ ਪੜ੍ਹ ਕੌਣ ਰਿਹਾ? ਪੜ੍ਹ ਤੇ ਅਸੀਂ ਰਹੇ ਹਾਂ ਨਾ। ਜੋ ਗੱਲ ਗੁਰੂ ਜੀ ਜੋਗੀ ਨਾਲ ਕਰ ਰਹੇ ਹੈ, ਉਹ ਪੜ੍ਹ ਕੌਣ ਰਿਹਾ? ਮੈਂ ਪੜ੍ਹ ਰਿਹਾ, ਮੈਨੂੰ ਸਮਝਾ ਰਹੇ। ਬਸ ਇਹ ਸੋਚੀਏ ਨਾ ਅਸੀਂ ਵੀ, ਅਸੀਂ ਵੀ ਵਿੱਚ ਸ਼ਾਮਲ ਹਾਂ ਉਸ ਗੱਲ ਦੇ, ਫਿਰ ਸਾਨੂੰ ਬਾਣੀ ਦੀ ਸਮਝ ਆਉਣੀ ਸ਼ੁਰੂ ਹੋ ਜੂਗੀ। ਹੁਣ ਗੁਰੂ ਜੀ ਕਹਿੰਦੇ ਫਿਰ ਸਮਝ ਲਓ ਵੀ ਉਹਦਾ ਭੇਖ ਪੂਰਨ ਹੋ ਗਿਆ। ਨਿਰਮਲ ਬਾਣੀ ਨਾਦ ਵਜਾਵੈ, ਉਹ ਪਰਮਾਤਮਾ ਦੀ ਨਿਰਮਲ ਬਾਣੀ ਨਾਲ ਜੁੜਿਆ ਰਹਿੰਦਾ ਤੇ ਇੱਕ ਰਸ ਆਪਣੇ ਜੀਵਨ ਨੂੰ ਬਣਾਈ ਰੱਖਦਾ ਹੈ, ਇੱਕ ਰਸ ਬਾਜਾ ਵਜਾਉਂਦਾ ਹੈ, ਜਾਣੀ ਆਪਣੇ ਜੀਵਨ ਨੂੰ ਇੱਕ ਰਸ ਬਣਾਈ ਰੱਖਦਾ ਹੈ। ਅੰਤਰ ਗਿਆਨ ਮਹਾਰਸ ਸਾਰਾ, ਪ੍ਰਭੂ ਦੇ ਨਾਲ ਡੂੰਘੀ ਸਾਂਝ, ਪਰਮਾਤਮਾ ਦਾ ਗਿਆਨ, ਉਸ ਦਾ ਨਾਮ, ਇਹ ਸਾਰ ਤੱਤ ਹੈ, ਇਹ ਸਾਰ ਰਸ ਹੈ, ਸ੍ਰੇਸ਼ਟ ਰਸ ਹੈ, ਜਿਸ ਨੂੰ ਬੰਦੇ ਨੇ ਪ੍ਰਾਪਤ ਕਰਨਾ ਹੈ। ਤੀਰਥ ਮਜਨ ਗੁਰ ਵਿਚਾਰਾ। ਹੁਣ ਜੋਗੀ ਲੋਕ ਤੀਰਥ ਵੀ ਕਰਦੇ ਆ। ਗੁਰੂ ਜੀ ਕਹਿੰਦੇ ਗੁਰੂ ਦੀ ਵਿਚਾਰ ਨੂੰ ਆਪਣੇ ਅੰਦਰ ਵਸਾ ਲੈਣਾ ਸਭ ਤੋਂ ਵੱਡਾ ਤੀਰਥ ਹੈ। ਹੁਣ ਇਹਨੂੰ ਸਮਝੀਏ, ਅਸੀਂ ਤੀਰਥ ਤੇ ਜਾਵਾਂਗੇ ਤੇ ਬਾਹਰੋਂ ਨਹਾਵਾਂਗੇ ਨਾ, ਸਾਡਾ ਇਹ ਸਰੀਰ ਨਹਾਵੇਗਾ, ਪਰ ਜਦੋਂ ਅਸੀਂ ਗੁਰੂ ਦੇ ਵਿਚਾਰ ਨੂੰ ਆਪਣੇ ਅੰਦਰ ਪਾਵਾਂਗੇ ਸੁਰਤ ਰਾਹੀਂ, ਤੇ ਕੌਣ ਇਸ਼ਨਾਨ ਕਰੇਗਾ? ਮਨ। ਤੇ ਸਾਰੀ ਖੇਡ ਮਨ ਦੀ ਹੈ। ਮਨ ਨਾਲ ਹੀ ਸਰੀਰ ਨੇ ਉੱਚਾ ਸੁੱਚਾ ਹੋਣਾ, ਮਨ ਨਾਲ ਹੀ ਸਰੀਰ ਨੇ ਪਵਿੱਤਰ ਹੋਣਾ। ਜੇ ਮਨ ਦੇ ਅੰਦਰ ਵਿਕਾਰ ਨੇ, ਬਾਹਰੋਂ ਅਸੀਂ ਕਿੰਨੇ ਉਜਲੇ ਕੱਪੜੇ ਪਾਈ ਰੱਖੀਏ, ਅੰਦਰ ਹਨੇਰਾ ਹੈ, ਅੰਦਰ ਕਾਲਖ ਹੈ, ਉਹ ਕਾਲਖ ਕਦੇ ਨਾ ਕਦੇ ਬਾਹਰ ਪ੍ਰਗਟ ਹੋ ਜਾਂਦੀ ਹੈ। ਸੋ ਗੁਰੂ ਜੀ ਕਹਿੰਦੇ ਤੀਰਥ ਮਜਨ ਗੁਰ ਵਿਚਾਰਾ। ਤੀਰਥ ਇਸ਼ਨਾਨ ਜੋਗੀ ਜੀ ਸਭ ਤੋਂ ਵਧੀਆ ਇਹ ਹੈ ਕਿ ਅਸੀਂ ਗੁਰੂ ਦੇ ਵਿਚਾਰ ਨਾਲ ਜੁੜੀਏ, ਅਸੀਂ ਆਪਣੇ ਮਨ ਨੂੰ ਗੁਰੂ ਦੇ ਵਿਚਾਰ ਨਾਲ ਜੋੜੀਏ, ਇਸ਼ਨਾਨ ਇਹਦਾ ਕਰਾਈਏ। ਅੰਤਰ ਪੂਜਾ ਥਾਨ ਮੁਰਾਰਾ, ਤੇ ਆਪਣੇ ਆਪ ਨਾਲ ਜੁੜਨਾ, ਅੰਦਰ ਬੈਠੇ ਉਸ ਮਾਲਕ ਨਾਲ ਜੁੜਨਾ, ਇਸ ਸਰੀਰ ਨੂੰ ਹੀ ਉਸ ਦਾ ਘਰ ਸਮਝਣਾ, ਇਹ ਪੂਜਾ ਦਾ ਥਾਨ ਹੈ। ਇਸ ਵਿੱਚ ਬੈਠਾ ਉਹ ਮਾਲਕ, ਉਹਨੂੰ ਚੇਤੇ ਵਿੱਚ ਰੱਖਣਾ, ਬਸ ਇਹ ਸਭ ਤੋਂ ਵਧੀਆ ਪੂਜਾ ਹੈ। ਜੋਤੀ ਜੋਤ ਮਿਲਾਵਣ ਹਾਰਾ, ਕਿਉਂਕਿ ਉਹ ਆਪਣੀ ਜੋਤ ਪਰਮਾਤਮਾ ਦੀ ਜੋਤ ਵਿੱਚ ਮਿਲਾ ਲੈਂਦਾ ਹੈ, ਜਿਹੜਾ ਜੀਵ ਇਸ ਤਰ੍ਹਾਂ ਸਮਝ ਲੈਂਦਾ ਹੈ। ਹੁਣ ਦੇਖੋ, ਸਾਨੂੰ ਪੁਜਾਰੀ ਵੱਲੋਂ ਪੂਜਾ ਦੀਆਂ ਵਿਧੀਆਂ ਦੱਸੀਆਂ ਜਾਂਦੀਆਂ ਨੇ। ਜਿਵੇਂ ਹੁਣ ਸਾਡੇ ਵੀ ਹੈ, ਅਸੀਂ ਕਹਿੰਦੇ ਹਾਂ ਜੀ ਅਖੰਡ ਪਾਠ ਦੀ ਆਹ ਵਿਧੀ ਹੈ, ਸੰਪਟ ਪਾਠ ਦੀ ਆਹ ਵਿਧੀ ਹੈ, ਸਹਿਜ ਪਾਠ ਦੀ ਆਹ ਵਿਧੀ ਹੈ, ਆਹ ਇਸ ਤਰ੍ਹਾਂ ਜੀ, ਆਹ ਪੂਜਾ ਇਸ ਤਰ੍ਹਾਂ ਹੀ ਕਰਨੀ ਹੈ ਜੀ। ਬਹੁਤੇ ਤੇ ਇੱਥੋਂ ਤੱਕ ਵੀ ਕਰਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਘਰੇ ਕਰਦੇ ਆ ਨਾ, ਉਹਦਾ ਵੀ ਕੋਈ ਦਿਸ਼ਾ ਰੱਖਦੇ ਆ ਵੀ ਇਸ ਦਿਸ਼ਾ ਵਿੱਚ ਹੀ ਪ੍ਰਕਾਸ਼ ਕਰਨਾ ਹੈ, ਦੂਜੀ ਦਿਸ਼ਾ ਵਿੱਚ ਪ੍ਰਕਾਸ਼ ਨਹੀਂ ਕਰਨਾ। ਇੱਥੋਂ ਤੱਕ ਵਹਿਮ ਭਰਮ ਸਾਡੇ ਅੰਦਰ ਪਏ ਆ। ਤੇ ਅਸੀਂ ਫਿਰ ਉਸ ਜੋਤ ਨੂੰ ਜੋੜਾਂਗੇ ਕਿਵੇਂ? ਉਸ ਜੋਤ ਨਾਲ? ਉਹ ਗਿਆਨ ਤੇ ਬਹੁਤ ਉੱਚਾ ਤੇ ਸੁੱਚਾ ਹੈ ਗੁਰਬਾਣੀ ਦਾ, ਉਹ ਤੋਂ ਫਿਰ ਅਸੀਂ ਕੋਹਾਂ ਦੂਰ ਚਲੇ ਜਾਵਾਂਗੇ। ਸੋ ਆਪਣੇ ਆਪ ਨੂੰ ਬਾਣੀ ਨਾਲ ਜੋੜੋ, ਬਾਣੀ ਪੜ੍ਹੋ ਤੇ ਸਮਝੋ ਗੁਰੂ ਜੀ ਅਸਲ ਗੱਲ ਤੱਤ ਸਾਰ ਕੀ ਕਹਿ ਰਹੇ ਹੈ। ਰਸ ਰਸਿਆ ਮਤ ਏਕੈ ਭਾਏ। ਐ ਜੋਗੀ, ਜਿਹੜਾ ਮਨੁੱਖ ਮਨ ਵਿੱਚ ਨਾਮ ਰਸ ਉਸ ਪਰਮਾਤਮਾ ਦੀ ਯਾਦ ਵਿੱਚ ਭਿੱਜ ਜਾਂਦਾ ਨਾ, ਤੇ ਹਮੇਸ਼ਾ ਉਹਦੇ ਵਿੱਚ ਜੁੜਿਆ ਰਹਿੰਦਾ ਹੈ। ਤਖਤ ਨਿਵਾਸੀ ਪੰਚ ਸਮਾਏ, ਪੰਚ ਸਮਾਏ, ਉਹ ਪੰਜ ਵਿਕਾਰਾਂ ਨੂੰ ਆਪਣੇ ਆਪ ਹੀ ਅੰਦਰ ਖਤਮ ਕਰ ਦਿੰਦਾ ਹੈ, ਮਾਰ ਲੈਂਦਾ, ਇਹਨਾਂ ਨੂੰ ਸਿੱਧੇ ਕਰ ਲੈਂਦਾ, ਇਹਨਾਂ ਦਾ ਰਸਤਾ ਬਦਲ ਦਿੰਦਾ ਹੈ ਤੇ ਫਿਰ ਆਪ ਇਹਨਾਂ ਉੱਤੇ ਰਾਜ ਕਰਦਾ ਹੈ। ਤਖਤ ਨਿਵਾਸੀ, ਜਿਹਦੀ ਮਤ ਪਰਮਾਤਮਾ ਦੇ ਨਾਮ ਵਿੱਚ ਭਿੱਜ ਜਾਂਦੀ ਹੈ ਨਾ, ਉਹ ਇਹਨਾਂ ਪੰਜੇ ਕਾਮਾਦਿਕ ਵਿਕਾਰਾਂ ਨੂੰ ਕਾਬੂ ਕਰ ਲੈਂਦਾ ਤੇ ਅਡੋਲ ਅਵਸਥਾ ਵਿੱਚ ਟਿਕਦਾ ਹੈ, ਇਹਨਾਂ ਨੂੰ ਕਾਬੂ ਵਿੱਚ ਰੱਖਦਾ ਹੈ। ਕਾਰ ਕਮਾਈ ਖਸਮ ਰਜਾਏ, ਉਹ ਹਮੇਸ਼ਾ ਪਰਮਾਤਮਾ ਦੀ ਰਜ਼ਾ ਵਿੱਚ ਤੁਰਦਾ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇੱਥੇ ਭਰਥਰ ਜੀ ਨਾਲ ਗੱਲ ਕਰ ਰਹੇ ਆ, ਜੋਗੀ ਨਾਲ, ਤੇ ਗੁਰੂ ਜੀ ਫੇਰ ਆਪਣਾ ਵਿਚਾਰ ਆ ਜਿਹੜਾ ਮੇਨ ਥੀਮ ਹੈ ਜੋ ਹੁਕਮ ਰਜਾਈ ਚੱਲਣਾ ਦਾ, ਉਹ ਦੱਸ ਰਹੇ ਆ। ਐ ਵਿਗਤ ਨਾਥ ਨੈ ਲਖਿਆ ਜਾਏ, ਉਹ ਮਾਲਕ ਨਿਰਲੇਪ ਹੈ, ਉਹਦਾ ਕੋਈ ਰੂਪ ਨਹੀਂ ਹੈ, ਐਸ ਕਰਕੇ ਸਾਨੂੰ ਉਹ ਦਿਸ ਨਹੀਂ ਰਿਹਾ, ਐਸ ਕਰਕੇ ਨਹੀਂ ਦਿਸ ਰਿਹਾ। ਗੁਰੂ ਜੋਗੀ ਨੂੰ ਸਮਝਾ ਰਿਹਾ ਹੈ। ਜਲ ਮੈਂ ਉਪਜੈ ਜਲ ਤੇ ਦੂਰ। ਗੁਰੂ ਜੀ ਕਹਿੰਦੇ ਜੇ ਅਸੀਂ ਪਾਣੀ ਵਿੱਚ ਚੰਦਰਮਾ ਤੇ ਸੂਰਜ ਨੂੰ ਵੇਖੀਏ ਤੇ ਸਾਨੂੰ ਐ ਲੱਗਦਾ ਵੀ ਇਹ ਪਾਣੀ ਵਿੱਚ ਹੀ ਨੇ, ਪਰ ਨਹੀਂ, ਇਹ ਬਹੁਤ ਦੂਰ ਨੇ, ਉੱਚੇ ਨੇ। ਜਲ ਮੈਂ ਜੋਤ ਰਿਹਾ ਭਰਪੂਰ। ਇਸ ਤਰ੍ਹਾਂ ਹੀ ਉਹ ਮਾਲਕ ਹਰ ਥਾਂ ਉਸ ਦੀਆਂ ਜੋਤਾਂ ਲਿਸ਼ਕ ਮਾਰ ਰਹੀਆਂ ਨੇ। ਜਿਵੇਂ ਜਲ ਵਿੱਚ ਸਾਨੂੰ ਸੂਰਜ ਤੇ ਚੰਦਰਮਾ ਦਾ ਅਕਸ਼ ਦਿਸਦਾ ਹੈ, ਇਸ ਤਰ੍ਹਾਂ ਹੀ ਉਹ ਪਰਮਾਤਮਾ ਸਾਰੇ ਸੰਸਾਰ ਦੇ ਆਕਾਰ ਵਿੱਚ ਉਹਦਾ ਅਕਸ਼ ਹੈ, ਲਿਸ਼ਕਾਂ ਨੇ, ਜੋਤ ਹੈ, ਨੂਰ ਹੈ। ਤੇ ਜਿਸ ਨੂੰ ਇਹ ਦੇਖਣਾ ਆ ਗਿਆ, ਉਹ ਦੇਖ ਲਏਗਾ। ਕਿਸ ਨੇੜੇ ਕਿਸ ਆਖਾਂ ਦੂਰ। ਗੁਰੂ ਜੀ ਕਹਿੰਦੇ ਉਹ ਨਿਰਲੇਪ ਵੀ ਹੈ ਤੇ ਹੈ ਵੀ ਸਾਡੇ ਨਾਲ। ਫਿਰ ਇਹ ਕਿਵੇਂ ਦੱਸਿਆ ਜਾ ਸਕਦਾ ਵੀ ਉਹ ਦੂਰ ਹੈ ਤੇ ਕਿਵੇਂ ਕਿਹਾ ਜਾ ਸਕਦਾ ਵੀ ਉਹ ਨੇੜੇ ਹੈ? ਉਹ ਤੇ ਇੱਕ ਮਿੱਕ ਹੈ, ਇੱਕ ਹੈ। ਨਿਤ ਗੁਣ ਗਾਵਾਂ ਦੇਖ ਹਦੂਰ। ਮੈਂ ਤਾਂ ਉਹਨੂੰ 24 ਘੰਟੇ ਆਪਣੇ ਨੇੜੇ ਸਮਝਦਾ ਤੇ ਐਸ ਕਰਕੇ ਉਹਦੇ ਗੁਣਾਂ ਦਾ ਖਜ਼ਾਨਾ ਉਸ ਨੂੰ ਮੈਂ ਚੇਤੇ ਵਿੱਚ ਰੱਖਦਾ। ਉਹ ਗੁਣਾਂ ਦਾ ਖਜ਼ਾਨਾ ਹੈ ਤੇ ਮੈਂ ਉਹਦੇ ਗੁਣ ਨਿੱਤ ਗਾਉਣਾ ਤੇ ਮੈਂ ਉਹਨੂੰ ਹਾਜ਼ਰਾ ਹਾਜ਼ਰ ਨਾਜ਼ਰੀ ਮੰਨਦਿਆ। ਹੁਣ ਇੱਥੇ ਗੁਰੂ ਜੀ ਜਿਹੜੀ ਗੱਲ ਕਹਿ ਰਹੇ ਨਾ, ਕਿਸ ਨੇੜੇ ਕਿਸ ਆਖਾਂ ਦੂਰ, ਇਹ ਉਸ ਇੱਕ ਦਾ ਸਾਡੇ ਕੋਲ ਸਪਸ਼ਟੀਕਰਨ ਹੈ, ਜਿਸ ਇੱਕ ਦੀ ਗੱਲ ਗੁਰੂ ਜੀ ਕਹਿ ਰਹੇ। ਹੁਣ ਜਦੋਂ ਅਸੀਂ ਇੱਕ ਪੜ੍ਹਦੇ ਹਾਂ, ਲਿਖਿਆ ਹੋਇਆ ਹੈਗਾ ਹਿੰਦਸਿਆਂ ਵਾਲਾ ਇੱਕ, ਹਿੰਦਸਿਆਂ ਵਾਲਾ ਇੱਕ। ਇੱਕ ਤਾਂ ਦੇਖੋ, ਇੱਕ ਤਾਂ ਹੁੰਦੇ ਅੱਖਰ, ਇੱਕ ਹੁੰਦੇ ਹਿੰਦਸੇ, ਅੰਕ, ਜਿਹਨੂੰ ਆਪਾਂ ਅੰਕ ਕਹਿੰਦੇ ਹਾਂ। ਅੰਕ ਵਾਲਾ ਇੱਕ ਲਿਖਿਆ ਹੋਇਆ। ਅਸੀਂ ਸੋਚਾਂਗੇ ਵੀ ਕੋਈ ਇੱਕ ਚੀਜ਼ ਬਾਰੇ ਗੁਰੂ ਜੀ ਕਹਿ ਰਹੇ। ਨਹੀਂ, ਇੱਥੇ ਇਸ ਇੱਕ ਦਾ ਅਰਥ ਹੈ ਪੂਰਨ ਆਪਣੇ ਆਪ ਵਿੱਚ ਇੱਕ, ਯਾਨੀ ਇਹ ਸਾਰਾ ਸਿਸਟਮ ਆਕਾਰ ਤੇ ਨਿਰੰਕਾਰ ਇੱਕੋ ਹੀ ਹੈ। ਤੇ ਇਹ ਇੱਕ ਤੇ ਉਹ ਇੱਕ ਵਿੱਚ ਕਿੰਨਾ ਫਰਕ ਹੋ ਗਿਆ? ਉਹ ਇੱਕ ਤੇ ਇੱਕ ਗਿਣਤੀ ਵਾਲਾ ਇੱਕ ਹੋ ਗਿਆ, ਇੱਕ ਇਕਾਈ। ਪਰ ਇਹ ਕੀ ਹੋ ਗਿਆ? ਸਾਰਾ ਬ੍ਰਹਮੰਡ, ਸਾਰਾ ਆਕਾਸ਼, ਸਾਰਾ ਪਤਾਲ, ਸਾਰਾ ਸਿਸਟਮ, ਸਾਰਾ ਕੁਝ ਇੱਕ ਹੀ ਹੈ। ਬਸ ਇਹ ਬਾਬੇ ਨਾਨਕ ਨੇ ਸਮਝਾਇਆ ਦਿੱਤੀ ਹੈ ਸਾਨੂੰ। ਜੇ ਕਿਸੇ ਨੂੰ ਸਮਝ ਆ ਗਿਆ ਤੇ ਉਹ ਬਾਣੀ ਸਮਝ ਆਉਣੀ ਸ਼ੁਰੂ ਹੋ ਜਾਏਗੀ ਉਹਨੂੰ। ਗੁਰੂ ਜੀ ਕਹਿ ਰਹੇ ਹੈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਬਸ ਇਹ ਜਿਹਨੇ ਸਿੱਖ ਲਿਆ ਨਾ, ਜਿਹਨੇ ਇਹ ਬੁਝਾਰਤ ਬੁੱਝ ਲਈ, ਬਸ ਉਹ ਬਾਣੀ ਸੌਖੀ ਲੱਗਣੀ ਸ਼ੁਰੂ ਹੋ ਜਾਏਗੀ। ਅੰਤਰ ਬਾਹਰ ਅਵਰ ਨ ਕੋਏ। ਉਸ ਪਰਮ ਸ਼ਕਤੀ ਤੋਂ ਬਿਨਾਂ ਨਾ ਤੇ ਅਸੀਂ ਚੱਲ ਸਕਦੇ ਹਾਂ, ਸਾਡਾ ਸਰੀਰ ਚੱਲ ਸਕਦਾ ਹੈ, ਨਾ ਹੀ ਸਾਡਾ ਜੀਵਨ ਚੱਲ ਸਕਦਾ ਹੈ। ਤੇ ਸਾਡੇ ਤੋਂ ਬਾਹਰ ਦੂਜਿਆਂ ਦਾ ਜੀਵਨ ਵੀ ਉਹੀ ਹੈ। ਸਾਰੇ ਜੀਵਾਂ ਦਾ ਆਧਾਰ ਉਹੀ ਹੈ, ਸਾਰੇ ਆਕਾਰ ਦਾ ਆਧਾਰ ਇੱਕੋ ਹੀ ਹੈ, ਹੋਰ ਨਹੀਂ ਹੈ। ਗੁਰੂ ਜੀ ਕਹਿੰਦੇ ਇਹਦੇ ਵਿੱਚ ਕੋਈ ਦੂਜਾ ਨਹੀਂ ਹੈ, ਦਵੈਤ ਨਹੀਂ ਹੈ, ਇਹਦੇ ਵਿੱਚ ਕੋਈ ਹੋਰ ਸ਼ਕਤੀ ਨਹੀਂ ਹੈ। ਜੋ ਤਿਸ ਭਾਵੈ ਸੋ ਪੁੰਨ ਹੋਏ। ਗੁਰੂ ਜੀ ਕਹਿੰਦੇ ਜਗਤ ਵਿੱਚ ਉਹੀ ਕੁਝ ਹੋ ਰਿਹਾ ਹੈ, ਜੋ ਮਾਲਕ ਦੀ ਰਜ਼ਾ ਹੈ, ਯਾਨੀ ਉਹਦੇ ਹੁਕਮ ਵਿੱਚ ਸਭ ਕੁਝ ਚੱਲ ਰਿਹਾ। ਅਸੀਂ ਇਸ ਹੁਕਮ ਨੂੰ ਥੋੜਾ ਹੋਰ ਤਰ੍ਹਾਂ ਸਮਝਦੇ ਹਾਂ ਵੀ ਆ ਸਾਨੂੰ ਸੁੱਖ ਆਉਂਦੇ ਆ, ਸਾਨੂੰ ਦੁੱਖ ਮਿਲਦੇ ਆ, ਵੀ ਉਹਦੇ ਹੁਕਮ ਵਿੱਚ ਮਿਲਦੇ ਆ। ਨਹੀਂ, ਗੁਰੂ ਜੀ ਇਸ ਦੀ ਗੱਲ ਨਹੀਂ ਕਰ ਰਹੇ। ਗੁਰੂ ਜੀ ਗੱਲ ਕਰ ਰਹੇ ਆ ਸਾਰੇ ਸਿਸਟਮ ਦੀ, ਟੋਟਲੀ ਵਰਤਾਰਾ ਜਿੰਨਾ ਵੀ ਹੈਗਾ ਆਕਾਰ ਦੇ ਵਿੱਚ, ਜਿੰਨਾ ਵਰਤਾਰਾ ਹੈ, ਜਿੰਨਾ ਆਕਾਰ ਹੈ, ਸਭ ਕੁਝ ਇੱਕ ਹੈ। ਇੱਕ ਤੇ ਸਭ ਕੁਝ ਚੱਲ ਰਿਹਾ, ਇੱਕ ਦੇ ਵਿੱਚ ਹੀ ਸਭ ਕੁਝ ਹੋ ਰਿਹਾ ਹੈ। ਤੇ ਫਿਰ ਉਹਨੂੰ ਨੇੜੇ ਵੀ ਨਹੀਂ ਆਖਿਆ ਜਾ ਸਕਦਾ ਤੇ ਦੂਰ ਵੀ ਨਹੀਂ ਆਖਿਆ ਜਾ ਸਕਦਾ। ਸਮਝਣ ਵਿੱਚ ਸਮਝ ਨੂੰ ਸਮਝਣਾ ਪਏਗਾ ਕਿ ਉਹੀ ਸਭ ਕੁਝ ਹੈਗਾ। ਦੋ ਜੋ ਤਿਸ ਭਾਵੈ ਸੋ ਪੁੰਨ ਹੋਏ, ਸੁਣ ਭਰਥਰ ਨਾਨਕ ਕਹੈ ਵਿਚਾਰ। ਐ ਜੋਗੀ ਭਰਥਰ, ਨਾਨਕ ਤੈਨੂੰ ਇਹ ਵਿਚਾਰ ਦੀ ਗੱਲ ਦੱਸਦਾ, ਸੁਣ ਧਿਆਨ ਨਾਲ। ਹੁਣ ਕਹਿ ਰਹੇ ਕਿਹਨੂੰ ਹੈ? ਭਰਥਰ ਜੋਗੀ ਨੂੰ ਕਹਿ ਰਹੇ ਹੈ। ਤੇ ਅਸੀਂ ਪੜ੍ਹ ਕੌਣ ਰਿਹਾ? ਮੈਂ ਪੜ੍ਹ ਰਿਹਾ ਨਾ, ਤੇ ਮੈਨੂੰ ਕਹਿ ਰਿਹਾ। ਬਸ ਇਹ ਚੀਜ਼ ਦਾ ਖਿਆਲ ਕਰੀਏ ਆਪਾਂ। ਜਦੋਂ ਵੀ ਸਾਡੇ ਪ੍ਰਚਾਰਕ ਵੀਰ ਬੋਲਦੇ ਆ ਜਾਂ ਗ੍ਰੰਥੀ ਵੀਰ ਕੋਈ ਮਾੜਾ ਮੋਟਾ ਅਰਥ ਜਾਣਦਾ, ਉਹ ਕਹਿੰਦਾ, ਉਹ ਪਤਾ ਕੀ ਕਹਿੰਦਾ? ਕਹਿੰਦਾ ਜੀ ਪ੍ਰਮਾਤਮਾ ਨੇ ਐਂ ਕਿਹਾ, ਜੋਗੀ ਨੂੰ ਐਂ ਕਿਹਾ, ਫਲਾਨੇ ਨੂੰ ਐਂ ਕਿਹਾ, ਪੰਡਤ ਨੂੰ ਐਂ ਕਿਹਾ। ਇਹ ਸੋਚਦੇ ਨਹੀਂ ਵੀ ਮੈਨੂੰ ਕਹਿ ਰਹੇ ਆ, ਕਿਉਂਕਿ ਪੜ੍ਹ ਤਾਂ ਮੈਂ ਰਿਹਾ ਨਾ, ਮੈਨੂੰ ਕਹਿ ਰਹੇ ਆ। ਬਸ ਤਾਂ ਕਰਕੇ ਬਾਣੀ ਸਾਨੂੰ ਸਮਝ ਵਿੱਚ ਨਹੀਂ ਆ ਰਹੀ, ਕਿਉਂਕਿ ਅਸੀਂ ਕਹਿ ਰਹੇ ਹਾਂ ਗੁਰੂ ਜੀ ਦੂਜਿਆਂ ਨੂੰ ਸਮਝਾ ਰਹੇ ਆ, ਮੈਨੂੰ ਨਹੀਂ ਸਮਝਾ ਰਹੇ। ਸੋ ਹੁਣ ਗੁਰੂ ਜੀ ਕਹਿੰਦੇ ਆ, ਸੁਣ ਭਰਥਰ, ਜੋਗੀ ਨੂੰ ਕਹਿ ਰਹੇ ਆ, ਸੁਣ ਮੇਰੀ ਗੱਲ, ਸੁਣ ਭਰਥਰ ਨਾਨਕ ਕਹੈ ਵਿਚਾਰ। ਐ ਜੋਗੀ ਧਿਆਨ ਨਾਲ ਸੁਣ, ਨਾਨਕ ਜੀ ਇੱਕ ਤੈਨੂੰ ਵਿਚਾਰ ਦੇ ਰਹੇ ਹੈ। ਨਿਰਮਲ ਨਾਮ ਮੇਰਾ ਆਧਾਰ। ਨਿਰਮਲ ਨਾਮ, ਫਿਰ ਨਾਮ ਕੀ ਹੋਇਆ? ਪਰਮਾਤਮਾ ਦਾ ਗਿਆਨ, ਪਰਮਾਤਮਾ ਦੀ ਐਗਜ਼ਿਸਟੈਂਸ, ਹੋਂਦ, ਵਜੂਦਗੀ ਦਾ ਗਿਆਨ, ਇਹ ਮੇਰੇ ਜੀਵਨ ਦਾ ਆਧਾਰ ਹੈ। ਗੁਰੂ ਜੀ ਜੋਗੀ ਨੂੰ ਕਹਿ ਰਿਹਾ, ਸੁਣ ਭਰਥਰ ਜੋਗੀ। ਤੇ ਹੁਣ ਪੜ੍ਹ ਕੌਣ ਰਿਹਾ? ਮੈਂ ਪੜ੍ਹ ਰਿਹਾ ਤੇ ਮੈਨੂੰ ਗੁਰੂ ਜੀ ਕਹਿ ਰਹੇ ਹੈ, ਐ ਸੁਣ ਜੀਵ, ਹੈ ਮਨਾ ਸੁਣ, ਉਹ ਪਰਮਾਤਮਾ ਤੈਨੂੰ ਨਾਨਕ ਜੀ ਇੱਕ ਵਿਚਾਰ ਦੇ ਰਹੇ ਹੈ, ਉਹ ਪਰਮਾਤਮਾ ਹੀ ਨਿਰਮਲ ਨਾਮ ਹੀ ਉਸ ਦਾ, ਨਿਰਮਲ ਹੋਂਦ ਹੀ ਉਸ ਦੀ ਮੇਰੇ ਜੀਵਨ ਦਾ ਆਧਾਰ ਹੈ। ਇਹ ਗੱਲ ਨੂੰ ਪੜ੍ਹ ਲੈ, ਇਹ ਗੱਲ ਨੂੰ ਸੁਣ ਲੈ। ਇਸ ਤਰ੍ਹਾਂ ਗੁਰੂ ਜੀ ਇਸ ਅਸ਼ਟਪਦੀ ਵਿੱਚ ਆਪਾਂ ਨੂੰ ਵਿਚਾਰ ਦੇ ਕੇ ਜਾਂਦੇ ਹੈ। ਮੇਨ ਥੀਮ ਸੀਗਾ ਅਸ਼ਟਪਦੀ ਦਾ ਕਿ ਪਰਮਾਤਮਾ ਸਾਰੇ ਕਿਤੇ ਹੈ। ਐ ਭਰਥਰ ਜੋਗੀ, ਤੂੰ ਪਹਾੜਾਂ ਉੱਤੇ ਬੈਠਾ ਹੈ, ਇੱਕ ਪਾਸੇ ਤੇ ਤੂੰ ਉੱਚੇ ਥਾਂ ਤੇ ਆ ਕੇ ਬਹਿ ਗਿਆ, ਸਮਾਜ ਨਾਲੋਂ ਟੁੱਟ ਗਿਆ, ਤੇ ਦੂਜੇ ਬੰਨੇ ਤੂੰ ਆਪਣੇ ਜੋਗ ਮਤ ਦੇ ਹੰਕਾਰ ਵਿੱਚ ਬੈਠਾ ਹੈ। ਇਸ ਹੰਕਾਰ ਰੂਪੀ ਪਹਾੜੀ ਤੋਂ ਉਤਰਿਆ, ਥੱਲੇ ਆ ਜਾ ਤੇ ਉਸ ਸਤਸੰਗ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰ, ਜਿੱਥੇ ਗੁਰੂ ਦੀ ਗੱਲ ਚੱਲ ਰਹੀ ਹੈ, ਜਿੱਥੇ ਗੁਰੂ ਦਾ ਗਿਆਨ ਆ ਰਿਹਾ, ਤੇ ਗੁਰੂ ਦੇ ਗਿਆਨ ਨਾਲ ਜੁੜ, ਤੇਰਾ ਇਹ ਜੀਵਨ ਹੈ ਜਿਹੜਾ ਇਹ ਬਦਲ ਜਾਏਗਾ।
ਸੋ ਇਹ ਗੱਲ ਇਸ ਅਸ਼ਟਪਦੀ ਵਿੱਚ ਗੁਰੂ ਜੀ ਨੇ ਸਮਝਾਈ ਹੈ। ਅੱਗੇ ਹੁਣ ਅਸ਼ਟਪਦੀਆਂ ਆਉਣਗੀਆਂ ਕਈ ਦਿਨ, ਆਪਾਂ ਇੱਕ ਅਸ਼ਟਪਦੀ ਦਾ ਵਿਚਾਰ ਰੋਜ਼ ਕਰਾਂਗੇ, ਰੋਜ਼ ਸੁਣਾਂਗੇ ਤੇ ਸਮਝਾਂਗੇ ਤੇ ਵਿਚਾਰਾਂਗੇ। ਤੇ ਆਓ ਆਪਾਂ ਹੁਣ ਲੜੀਵਾਰ ਕਥਾ ਨਾਲ ਅੱਗੇ ਜੁੜਦੇ ਹਾਂ।